ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕੋਈ ਵੀ ਕਿਸੇ ਵੀ ਭੈਣ ਨੇ ਤੁਸੀਂ party wear suit, machine work suit ਕਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਮੈਨੂੰ ਸੇਮ ਪਿਕ ਸ਼ੇਅਰ ਕਰਕੇ ਤੁਸੀਂ ਡਿਟੋ ਸੂਟ ਨੇਗੇ ਜਿਹੜੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਗੁੱਚੀ ਸਿਲਕ ਦੇ ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਨਿਊ ਫੈਬਰਿਕ ਹੈ, ਨਿਊ ਪ੍ਰਿੰਟ ਨੇਗੇ। ਜੇ ਕੋਈ ਵੀ ਭੈਣ ਸੂਟ, ਜਿੱਦਾਂ ਕਿ ਕਾਫੀ ਕਿਸੇ ਭੈਣ ਨੇ ਹਨਾ 10, 15, 20 ਸੂਟ ਰਖਵਾਉਣੇ ਹੁੰਦੇ ਨੇ, ਤਾਂ ਤੁਸੀਂ ਮੇਰੇ ਨਾਲ ਮਤਲਬ WhatsApp ਤੇ ਮੈਸੇਜ ਕਰਕੇ ਵੀਡੀਓ ਕਾਲ ਤੇ ਵੀ ਤੁਸੀਂ ਮਤਲਬ ਸੂਟ ਨੇਗੇ ਜਿਹੜੇ ਆਪਣੇ ਰਖਵਾ ਸਕਦੇ ਹੋਗੇ। ਕਾਫੀ ਭੈਣਾਂ ਨੇਗੀਆਂ ਜਿਹੜੀਆਂ ਇਦਾਂ ਆਰਡਰ ਦਿੰਦੀਆਂ ਨੇਗੀਆਂ ਆਪਾਂ ਨੂੰ, ਮਤਲਬ ਵੀਡੀਓ ਕਾਲ ਤੇ ਸੂਟ ਸਿਲੈਕਟ ਕਰ ਲੈਂਦੇ ਹੁੰਦੇ ਨੇ ਵੀ ਜਿੰਨੇ ਵੀ ਉਹਨਾਂ ਨੂੰ ਚਾਹੀਦੇ ਹੁੰਦੇ ਨੇ, 10, 15, 20 ਜਿੰਨੇ ਵੀ ਹਨਾ, ਤੇ ਉਹ ਫਿਰ ਸਿਲੈਕਟ ਕਰਕੇ ਨੇਗੇ ਜਿਹੜਾ ਆਪਣਾ ਆਰਡਰ ਦੇ ਦਿੰਦੇ ਨੇ। ਤੁਸੀਂ ਵੀ ਜੇ ਇਦਾਂ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਕਰ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈ, ਬਿਲਕੁਲ ਸੌਫਟ ਫੈਬਰਿਕ ਹੈਗਾ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਤੁਸੀਂ ਪ੍ਰਿੰਟ ਦੇਖੋ, ਇਹ ਜਿਹੜੇ ਸੂਟ ਨੇਗੇ ਤੁਹਾਨੂੰ ਆਲ ਓਵਰ ਦਿੱਤੇ ਜਾਣਗੇ। ਲਓ ਜੀ, ਰੇਟ ਦੀ ਕੋਈ ਵੀ ਮਤਲਬ ਘੱਟ ਵੱਧ ਹਨਾ ਇਦਾਂ ਨਾ ਕਰਿਆ ਕਰੋ, ਕਿਉਂਕਿ ਮੇਰੇ ਸਾਰੇ ਪ੍ਰਾਈਸ ਨੇਗੇ ਜਿਹੜੇ ਜੈਨੂਅਨ ਹੁੰਦੇ ਨੇਗੇ, ਕਿਉਂਕਿ ਆਪਾਂ ਇੱਕ ਘਰ ਤੋਂ ਕੰਮ ਕਰ ਰਹੇ ਹਾਂਗੇ ਹਨਾ, ਆਪਾਂ ਕੋਈ ਵੀ ਮਤਲਬ ਸ਼ਾਪ ਦਾ ਰੈਂਟ ਵਗੈਰਾ ਕੁਝ ਵੀ ਨਹੀਂ ਹਨਾ। ਤੇ ਜਿਹੜੇ ਮਤਲਬ ਬਾਹਰ ਕੰਮ ਕਰਦੇ ਨੇਗੇ, ਸ਼ਹਿਰ ਦੇ ਵਿੱਚ ਬੁਟੀਕਸ ਨੇਗੀਆਂ, ਉਹ ਆਪਣੇ ਰੈਂਟ ਵਗੈਰਾ ਕੱਢ ਕੇ ਹਨਾ ਤੁਹਾਡੇ ਦੇ ਸੂਟਾਂ ਦੇ ਵਿੱਚੋਂ ਹੀ ਉਹਨਾਂ ਨੇ ਕੱਢਣੇ ਹੁੰਦੇ ਨੇਗੇ। ਤਾਂ ਕਰਕੇ ਜਿਹੜੇ ਰੇਟ ਨੇਗੇ ਸਾਰੇ ਜੈਨੂਅਨ ਰੇਟ ਨੇਗੇ। ਤੁਸੀਂ ਜ਼ਰੂਰ ਸਿਲਾਈ ਵੀ ਕਰਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਸੂਟ ਤੁਸੀਂ ਦੇਖ ਸਕਦੇ ਹੋਗੇ, ਗੁੱਚੀ ਸਿਲਕ ਦਾ ਸੂਟ ਹੈ, ਇਹਦੇ ਨਾਲ ਤੁਸੀਂ ਬਰਾਊਨ ਕਲਰ ਦਾ ਦੁਪੱਟਾ ਰੱਖ ਸਕਦੇ ਹੋ। ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ, ਇੰਨਾ ਕੁ ਜ਼ਿਆਦਾ ਸੌਫਟ ਫੈਬਰਿਕ ਹੈਗਾ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ। ਕਲਰ ਵੀ ਇਹਦੇ ਵਿੱਚ ਨੇਗੇ ਜਿਹੜੇ ਕਾਫੀ ਮਤਲਬ ਸੋਹਣੇ ਨੇਗੇ। ਦੇਖੋ ਜੀ, ਇਸ ਤਰ੍ਹਾਂ ਇਹ ਹੈ ਜਿਹੜਾ ਮਤਲਬ ਪ੍ਰਿੰਟ ਹੈਗਾ। ਪਤਾ ਨਹੀਂ ਕਿਉਂ ਹਨੇਰਾ ਹਨੇਰਾ ਜਿਹਾ ਪਈ ਜਾਂਦਾ ਇੱਥੇ, ਸਹੀ। ਦੇਖੋ, ਤੇ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਜਦੋਂ ਇਹ ਸਟਿਚ ਹੋ ਗਿਆ, ਮਤਲਬ ਡਿਜ਼ਾਈਨ ਦੇ ਅਕੋਰਡਿੰਗ ਹੁੰਦਾ, ਬਣਾਉਣ ਦਾ ਤਰੀਕਾ ਹੋਣਾ ਚਾਹੀਦਾ ਹਨਾ, ਤੇ ਕਾਫੀ ਜ਼ਿਆਦਾ ਜਿਹੜਾ ਸੋਹਣਾ ਹੈਗਾ ਇਹ ਸਿਲਾਈ ਹੋ ਕੇ ਬਣੂਗਾ। ਇੰਨਾ ਕੁ ਰੂੰ ਵਰਗਾ ਸੌਫਟ ਫੈਬਰਿਕ ਹੈ, ਗੁੱਚੀ ਸਿਲਕ ਹੈਗੀ। ਪ੍ਰਾਈਸ ਰਹੇਗਾ ਇਹਦਾ 2500 ਪਲੱਸ ਸ਼ਿਪਿੰਗ। ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਨੇ, ਵਿਦਆਊਟ ਦੁਪੱਟਾ ਇਹ ਸੂਟ ਨੇਗੇ। ਕਿਸੇ ਵੀ ਭੈਣ ਨੇ ਲੈਣਾ ਚਾਹੁੰਦੇ ਨੇਗੇ ਤਾਂ ਇਹ ਸੂਟ ਤੁਸੀਂ ਜ਼ਰੂਰ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸਰਦਾਰੀ ਜਿਹੇ ਸੂਟ ਨੇਗੇ ਤੇ ਇਹਦੇ ਨਾਲ ਤੁਸੀਂ ਬਰਾਊਨ ਕਲਰ ਦਾ ਦੁਪੱਟਾ ਰੱਖ ਕੇ ਇਹਨੂੰ ਇਦੋਂ ਵੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਬਣਾ ਸਕਦੇ ਹੋ। ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, ਬਰਾਊਨ ਸ਼ੇਡ ਤੇ ਸਕਿਨ।
ਨੈਕਸਟ ਹੈਗਾ ਗਾ ਲੈਮਨ ਤੇ ਸਕਿਨ ਕਲਰ, ਮਤਲਬ ਸਾਰੇ ਹੀ ਇੰਨੇ ਸੋਹਣੇ ਨੇ। ਦੇਖੋ ਹਨਾ, ਕਿੰਨੇ ਸੋਹਣੇ ਪ੍ਰਿੰਟ ਨੇਗੇ, ਕਿੰਨੇ ਸੋਹਣੇ ਕਲਰ ਨੇਗੇ। ਤੇ ਤੁਸੀਂ ਦੇਖ ਸਕਦੇ ਹੋਗੇ, ਇਹਨੂੰ ਤੁਸੀਂ ਜਦੋਂ ਸਿਲਾਈ ਕਰਵਾਓਗੇ ਕਿੰਨੇ ਜ਼ਿਆਦਾ ਸੋਹਣੇ ਬਣਨਗੇ। ਇਹਦੇ ਨਾਲ ਤੁਸੀਂ ਮਤਲਬ ਓਨੀਅਨ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ। ਦੇਖੋ ਜੀ ਸੂਟ ਕੀ ਕਹਿਣੇ ਨੇ ਅੱਜ ਵਾਲੇ ਸੂਟਾਂ ਦੇ ਤਾਂ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਲਓ ਜੀ, ਦੂਜਾ ਕਲਰ ਇਹ ਵਾਲਾ, ਇਹਦੇ ਵਿੱਚ ਓਨੀਅਨ ਜਿਹਾ ਸ਼ੇਡ ਹੈਗਾ। ਤੇ ਨੈਕਸਟ ਕਲਰ ਹੈਗਾ ਗਾ ਇਹਦੇ ਵਿੱਚ ਮਹਿੰਦੀ, ਇਹ ਵਾਲਾ ਸ਼ੇਡ ਵੀ ਕਾਫੀ ਜ਼ਿਆਦਾ ਸੋਹਣਾ। ਮੈਨੂੰ ਕਾਫੀ ਮੈਸੇਜ ਆ ਰਹੇ ਸੀ ਭੈਣਾਂ ਦੇ ਬਾਹਰ ਤੋਂ ਵੀ, ਵੀ ਸਾਨੂੰ ਤੁਸੀਂ ਨਿਊ ਫੈਬਰਿਕ ਲੈ ਆਏ, ਵੀ ਅਸੀਂ ਸੂਟ ਲੈਣੇ ਨੇ ਹਨਾ। ਤੇ ਅੱਜ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋਗੇ, ਜਿਹੜੀਆਂ ਭੈਣਾਂ ਮੈਨੂੰ ਬਹੁਤ ਸਾਰੇ ਮੈਸੇਜ ਆਏ ਹੋਏ ਸੀਗੇ ਵੀ ਅਸੀਂ ਸੂਟ ਲੈਣੇ ਨੇ ਤੁਹਾਡੇ ਕੋਲੋਂ, ਤਾਂ ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ। ਇਹ ਵਾਲਾ ਦੇਖੋ ਸੂਟ ਕਿੰਨਾ ਸੋਹਣਾ ਕਲਰ ਹੈ, ਮਹਿੰਦੀ ਹਨਾ, ਬਹੁਤ ਜ਼ਿਆਦਾ। ਇਹਦੇ ਨਾਲ ਤੁਸੀਂ ਮਹਿੰਦੀ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਦੇਖੋ ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਇਹਦੇ ਨਾਲ ਤੁਸੀਂ ਮਹਿੰਦੀ ਕਲਰ ਦੀ ਪਾਈਪਿੰਗ, ਪੇਸਟਿੰਗ ਪੱਟੀ ਜਿੱਦਾਂ ਵੀ ਹਨਾ, ਨੈਕ ਡਿਜ਼ਾਈਨ ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਕਰ ਸਕਦੇ ਹੋਗੇ। ਦੇਖੋ ਸੂਟ ਕਿੰਨਾ ਸੋਹਣਾ ਹੈ, ਲਾਈਨਿੰਗ ਲੱਗੂਗੀ ਹਨਾ। ਕਾਫੀ ਭੈਣਾਂ ਮਤਲਬ ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ, ਹੁਣ ਲਾਈਨਿੰਗ ਵਾਲੇ ਸੂਟ ਹੀ ਪੈਣਗੇ। ਲਓ ਜੀ, ਇਹ ਸੀਗਾ ਤੀਜਾ ਕਲਰ। ਤੇ ਸੌਰੀ ਮੈਂ ਬ੍ਰਾਂਡ ਦੱਸਣਾ ਭੁੱਲ ਗਈ, ਇਹਦਾ ਬ੍ਰਾਂਡ ਹੈ ਜਿਹੜਾ ਰਾਮਟੈਕਸ ਹੈਗਾ। ਦੇਖੋ ਰਾਮਟੈਕਸ ਗੁੱਚੀ ਸਿਲਕ ਦੇ ਸੂਟ ਨੇਗੇ, ਬਹੁਤ ਸੋਹਣਾ ਮਤਲਬ ਫੈਬਰਿਕ ਹੈਗਾ। ਤੇ ਇਹ ਵਾਲਾ ਸ਼ੇਡ ਵੀ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ। ਫਟਾਫਟ ਆਪਣੇ ਸੂਟ ਨੇਗੇ ਜਿਹੜੇ ਰਖਵਾ ਲਿਓ, ਫੇਰ ਰਿਪੀਟ ਨਹੀਂ ਮਿਲਣੇ। ਦੇਖੋ ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਚਾਰ ਕਲਰਾਂ ਦੇ ਇਹਦੇ ਵਿੱਚ ਚਾਰਟ ਸੀਗਾ, ਚਾਰੋਂ ਕਲਰ ਇੱਕ ਤੋਂ ਇੱਕ ਹਟ ਕੇ ਨੇਗੇ। ਦੇਖੋ ਜਦੋਂ ਤੁਸੀਂ ਸਿਲਾਈ ਕਰਵਾਓਗੇ, ਤੁਸੀਂ ਕਢਾਈ ਵੀ ਕਰਾ ਸਕਦੇ ਹੋ ਇਹਦੇ ਤੇ। ਵੈਸੇ ਹਨਾ ਵੀ ਮੈਂ ਤੁਹਾਨੂੰ ਦੱਸਾਂ ਵੀ ਆਪਾਂ ਨੂੰ ਕੋਈ ਇੱਕ ਪਰਸੈਂਟੇਜ ਇਹ ਚੀਜ਼ਾਂ ਦਾ ਲਾਲਚ ਨਹੀਂ ਹੈਗਾ, ਵੀ ਜਿਹੜੀ ਚੀਜ਼ ਜਿਵੇਂ ਸੋਹਣੀ ਲੱਗਦੀ ਮੈਂ ਉਵੇਂ ਦੱਸੂੰਗੀ। ਇਹਨੂੰ ਜੇ ਤੁਸੀਂ ਇਦਾਂ ਹੀ ਸਿਲਾਈ ਕਰਵਾਓਗੇ, ਆਲ ਓਵਰ ਸੂਟ ਨੇਗੇ ਤਾਂ ਇਦਾਂ ਹੀ ਸੋਹਣੇ ਲੱਗਣਗੇ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਦੁਪੱਟਾ ਵੀ ਰੱਖ ਸਕਦੇ ਹੋ ਇਹਦੇ ਨਾਲ, ਚਨੌਨ ਦਾ ਦੁਪੱਟਾ ਚੱਲੂਗਾ। ਤੇ ਤੁਸੀਂ ਹੋਰ ਵੀ ਕਾਫੀ ਸਾਰੇ ਦੁਪੱਟੇ ਨੇਗੇ ਆਪਣੇ ਕੋਲ, ਤੁਸੀਂ ਉਹ ਵੀ ਰੱਖ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਮਤਲਬ ਸੋਹਣਾ ਲੱਗ ਰਿਹਾ, ਮੈਂ ਆਪਣੇ ਲਗਾ ਕੇ ਦਿਖਾਉਣੀ ਆ ਸੂਟ। ਸਾਰੇ ਕਲਰ ਇੱਕ ਤੋਂ ਇੱਕ ਹਟ ਕੇ ਨੇਗੇ। ਫੈਬਰਿਕ ਦੀ ਕੁਆਲਿਟੀ ਇੰਨੀ ਕੁ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ ਸੌਫਟ ਰੂੰ ਵਰਗਾ ਫੈਬਰਿਕ ਹੈਗਾ।
ਫਾਸਟਲੀ ਆਰਡਰ ਕਰਕੇ ਆਪਣੇ ਸੂਟ ਨੇ ਜਿਹੜੇ ਰਖਵਾ ਲਿਓ। ਜੇ ਤੁਹਾਨੂੰ ਦੁਪੱਟੇ ਚਾਹੀਦੇ ਨੇਗੇ ਵੀ ਸਾਡੇ ਡਾਈ ਕਰਕੇ ਭੇਜ ਦਿਓ ਨਾਲ, ਤਾਂ ਆਪਾਂ ਡਾਈ ਕਰਕੇ ਵੀ ਭੇਜ ਦਾਂਗੇ, ਠੀਕ ਹੈ ਜੀ। ਜਿਵੇਂ ਵੀ ਤੁਹਾਨੂੰ ਚਾਹੀਦੇ ਨੇਗੇ ਸੂਟ, ਤੁਸੀਂ ਉਸ ਤਰ੍ਹਾਂ ਸੂਟ ਆਪਣੇ ਕੋਲੋਂ ਲੈ ਸਕਦੇ ਹੋਗੇ। ਤੇ ਇੱਕ ਸੂਟ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ, ਹੈ ਨਾ। ਕਈ ਵਾਰ ਛੁੱਟੀਆਂ ਵਗੈਰਾ ਆ ਜਾਂਦੀਆਂ ਨੇਗੀਆਂ, ਤਾਂ ਕਰਕੇ ਕਈ ਵਾਰ ਸੂਟ ਨੇਗੇ ਲੇਟ ਹੋ ਜਾਂਦੇ ਹੁੰਦੇ ਨੇ, ਹਨਾ। ਤੇ ਤੁਸੀਂ ਸਾਨੂੰ ਦੱਸ ਦਿਆ ਕਰੋ ਵੀ ਵੀ ਕਿੱਦਾਂ ਤੁਸੀਂ ਵੈਸੇ ਆਪਣੇ ਜਿਹੜੇ ਮਤਲਬ ਕੋਰੀਅਰ ਨੇ ਸਾਰੇ ਪੋਸਟ ਆਫਿਸ ਦੇ ਵਿੱਚ ਹੀ ਕੋਰੀਅਰ ਹੁੰਦੇ ਨੇਗੇ। ਤੇ ਕੋਈ ਵੀ ਤੁਸੀਂ ਦੁਪੱਟਾ ਲਗਾਉਣਾ ਹੈ ਲਗਾ ਸਕਦੇ ਹੋ, ਸਿਲਾਈ ਕਰਵਾਉਣਾ ਸਾਡੇ ਕੋਲੋਂ ਸਿਲਾਈ ਵੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਕਾਫੀ ਜ਼ਿਆਦਾ ਸੋਹਣੇ ਲੱਗੇ ਹੋਣਗੇ। ਨਿਊ ਫੈਬਰਿਕ ਹੈ, ਬ੍ਰਾਂਡ ਰਹੇਗਾ ਰਾਮਟੈਕਸ, 2500 ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ। ਫਾਸਟਲੀ ਆਰਡਰ ਕਰਕੇ ਆਪਣੇ ਸੂਟ ਤੁਸੀਂ ਰਖਵਾ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।